ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਬੇਸਣ ਦੀ ਸਬਜ਼ੀ। ਇਹਦੇ ਲਈ ਪਿਆਜ਼, ਟਮਾਟਰ, ਲਸਣ ਆਪਾਂ ਨੇ ਲੈ ਲਿਆ। ਪਿਆਜ਼ ਨੂੰ ਛੋਟਾ ਛੋਟਾ ਬਰੀਕ ਬਰੀਕ ਕੱਟ ਲੈਣਾ, ਲਸਣ ਨੂੰ ਕੱਟ ਲੈਣਾ, ਪਿਆਜ਼ ਨੂੰ ਕੱਟ ਲੈਣਾ। ਹਾਂਜੀ, ਕੱਟ ਲਿਆ। ਹੁਣ ਬੇਸਣ ਆਪਾਂ ਲਵਾਂਗੇ ਇੱਕ ਬਾਉਲ ਵਿੱਚ। ਬੇਸਣ ਦੇ 3 ਚਮਚ ਲੈ ਕੇ ਉਹਨੂੰ ਪਾਣੀ ਨਾਲ ਘੋਲ ਲੈਣਾ, ਥੋੜ੍ਹਾ ਜਿਹਾ ਪਤਲਾ ਜਿਹਾ ਕਰ ਲਵਾਂਗੇ ਆਪਾਂ। ਹੁਣ ਆਪਾਂ ਇੱਕ ਫਰਾਈ ਪੈਨ ਰੱਖ ਲਵਾਂਗੇ, ਉਹਦੇ ਵਿੱਚ ਘਿਓ ਪਾਵਾਂਗੇ। ਘਿਓ ਗਰਮ ਹੋਣ 'ਤੇ ਆਪਾਂ ਜੀਰਾ ਪਾ ਦੇਵਾਂਗੇ ਇਹਦੇ ਵਿੱਚ। ਜੀਰਾ ਪਾਉਣ ਤੋਂ ਬਾਅਦ ਪਿਆਜ਼ ਪਾ ਦੇਵਾਂਗੇ, ਨਾਲ ਹੀ ਲਸਣ ਪਾ ਦੇਵਾਂਗੇ। ਇਹਨੂੰ ਭੁੰਨ ਲਵਾਂਗੇ ਆਪਾਂ ਪਿਆਜ਼ਾਂ ਨੂੰ। ਜਿਹੜੇ ਲੋਕ ਆਂਡੇ ਨਹੀਂ ਖਾਂਦੇ, ਉਹ ਬੇਸਣ ਦੀ ਸਬਜ਼ੀ ਬਣਾ ਕੇ ਖਾ ਸਕਦੇ ਆ। ਇਹ ਵੀ ਆਂਡਿਆਂ ਦੀ ਤਰ੍ਹਾਂ ਹੀ ਬਣ ਜਾਂਦੀ ਹੈ ਸਬਜ਼ੀ। ਹੁਣ ਆਪਾਂ ਟਮਾਟਰ ਪਾ ਦੇਵਾਂਗੇ। ਪਿਆਜ਼ ਭੁੱਜ ਗਏ ਆਪਣੇ। ਪਿਆਜ਼ਾਂ ਨੂੰ, ਟਮਾਟਰਾਂ ਨੂੰ ਵੀ ਸੇਕ ਲਵਾ ਲਵਾਂਗੇ। ਹਾਂਜੀ, ਟਮਾਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ।
ਟਮਾਟਰ ਭੁੱਜ ਗਏ, ਇਹਦੇ ਵਿੱਚ ਆਪਾਂ ਹਰੀ ਮਿਰਚ ਬਰੀਕ ਬਰੀਕ ਕੱਟ ਕੇ ਪਾ ਦੇਵਾਂਗੇ। 2 ਚਮਚੇ ਆਪਾਂ ਨੇ ਇਹਦੇ ਵਿੱਚ ਪਾਣੀ ਦੇ ਪਾਏ ਆ। ਹੁਣ ਆਪਾਂ ਇਹਦੇ ਵਿੱਚ ਬੇਸਣ ਜਿਹੜਾ ਪਾਣੀ ਦੇ ਵਿੱਚ ਘੋਲਿਆ ਸੀ, ਉਹ ਆਪਾਂ ਤੜਕੇ ਦੇ ਵਿੱਚ ਪਾ ਦੇਵਾਂਗੇ। ਇਹਨੂੰ ਆਪਾਂ ਹਿਲਾਵਾਂਗੇ। ਸਬਜ਼ੀ ਬਣ ਕੇ ਆਪਣੀ ਤਿਆਰ ਹੈ ਜੀ। ਵੀਡੀਓ ਨੂੰ ਲਾਈਕ, ਕਮੈਂਟ।